ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਦੀ ਗੱਲ ਹੈ ਕਿ ਜਦੋਂ ਮਹਾਤਮਾ ਗਾਂਧੀ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਭਟਕਿਆ ਹੋਇਆ ਰਹਿਬਰ ਦੱਸਿਆ ਇੱਕ ਬਿਆਨ ਵਿੱਚ, ਤੇ ਸਿੱਖ ਸੰਗਤਾਂ ਬਹੁਤ ਭੜਕ ਪਈਆਂ। ਸਿੱਖ ਕੌਮ ਦੇ ਵਿਦਵਾਨਾਂ ਨੇ ਗਾਂਧੀ ਨੂੰ ਚੈਲੰਜ ਕੀਤਾ ਕਿ ਗਾਂਧੀ, ਤੂੰ ਸਾਬਤ ਕਰ, ਤੇਰੇ ਅੱਗੇ ਮਹਾਤਮਾ ਤਾਂ ਐਵੇਂ ਹੀ ਲੱਗਿਆ, ਤੂੰ ਬੇਅਕਲ ਏਂ, ਸਾਬਤ ਕਰ ਕਿ ਗੁਰੂ ਗੋਬਿੰਦ ਸਿੰਘ ਭਟਕੇ ਹੋਏ ਰਹਿਬਰ ਕਿੱਦਾਂ। ਤੇ ਜਦੋਂ ਭਾਈ ਜਗਤ ਸਿੰਘ, ਜਿਹੜੇ ਏਅਰ ਫੋਰਸ 'ਚ ਸਰਵਿਸ ਕਰਦੇ ਸੀ, ਉਹ ਗੁਜਰਾਤ ਗਾਂਧੀ ਦੇ ਆਸ਼ਰਮ ਪਹੁੰਚ ਗਏ ਔਰ ਗਾਂਧੀ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਗੁਰੂ ਗੋਬਿੰਦ ਸਿੰਘ ਸਾਹਿਬ ਬਾਰੇ ਚਰਚਾ ਕਰਨ ਆਇਆ, ਤੁਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਭਟਕਿਆ ਹੋਇਆ ਰਹਿਬਰ ਦੱਸਿਆ, ਤਾਂ ਸਾਬਤ ਕਰੋ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਭਟਕੇ ਕਿਵੇਂ ਸੀ। ਤਾਂ ਉਸ ਵਕਤ ਗਾਂਧੀ ਜਵਾਬ ਨਹੀਂ ਦੇ ਸਕਿਆ ਔਰ ਕਰਮ ਚੰਦ ਗਾਂਧੀ ਜਿਹੜਾ ਸੀ, ਉਹ ਜਵਾਬ ਜਦੋਂ ਨਹੀਂ ਦਿੱਤਾ ਤਾਂ ਭਾਈ ਜਗਤ ਸਿੰਘ ਨੇ ਗੁੱਸੇ 'ਚ ਆਣ ਕੇ ਗਾਂਧੀ ਦੇ ਲਫੇੜਾ ਕੱਟ ਮਾਰਿਆ, ਥੱਪੜ ਮਾਰਿਆ ਜ਼ੋਰ ਦੀ, ਤਾਂ ਗਾਂਧੀ ਦਾ ਸਿਰ ਚਕਰਾ ਗਿਆ ਔਰ ਉਹਨਾਂ ਦੀ ਹਿੰਮਤ ਨਾ ਪਈ ਭਾਈ ਜਗਤ ਸਿੰਘ ਹੋਣਾਂ ਨੂੰ ਉਹ ਕੁਝ ਬੋਲ ਸਕਣ। ਭਾਈ ਜਗਤ ਸਿੰਘ ਜੀ ਬੜੀ ਸ਼ਾਨ ਨਾਲ, ਬੜੀ ਬਹਾਦਰੀ ਨਾਲ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਮੰਦਾ ਬੋਲਣ ਵਾਲੇ ਨੂੰ ਲਫੇੜਾ ਮਾਰ ਕੇ ਆ ਗਏ। ਜਦੋਂ ਇਸ ਗੱਲ ਦਾ ਪਤਾ ਨਹਿਰੂ ਨੂੰ ਲੱਗਿਆ ਤਾਂ ਉਸ ਵਕਤ ਉਸ ਨੇ ਭਾਈ ਜਗਤ ਸਿੰਘ ਹੋਣਾਂ ਨੂੰ ਨੌਕਰੀ ਤੋਂ ਕੱਢ ਦਿੱਤਾ। ਨੌਕਰੀ ਤੋਂ ਕੱਢ ਕੇ ਉਸ ਨੇ ਇਹ ਮਾੜੀ ਸੋਚ ਦਾ ਜੋ ਮੁਜ਼ਾਹਰਾ ਕੀਤਾ, ਘਟੀਆ ਸੋਚ ਦਾ ਮੁਜ਼ਾਹਰਾ ਕੀਤਾ, ਉਹ ਬਰਦਾਸ਼ਤ ਤੋਂ ਬਾਹਰ ਸੀ। ਔਰ ਭਾਈ ਜਗਤ ਸਿੰਘ ਜੀ ਬਾਅਦ 'ਚ ਸਿੱਖੀ ਦੇ ਪ੍ਰਚਾਰ ਵਿੱਚ ਰੁੱਝ ਗਏ। ਗੁਰੂ ਗੋਬਿੰਦ ਸਿੰਘ ਸਾਹਿਬ ਕੋਲੋਂ ਤੇ ਗੁਰੂ ਗ੍ਰੰਥ ਸਾਹਿਬ ਕੋਲੋਂ ਸੇਧਾਂ ਲੈ ਕੇ ਉਹਨਾਂ ਨੇ ਬਹੁਤ ਸਾਰਾ ਸਿੱਖੀ ਦਾ ਪ੍ਰਚਾਰ ਕੀਤਾ ਕਿ ਮਹਾਤਮਾ ਗਾਂਧੀ ਵਰਗੇ ਮਾੜੀ ਸੋਚ ਵਾਲੇ, ਜਿਹੜੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਭਟਕਿਆ ਹੋਇਆ ਰਹਿਬਰ ਕਹਿੰਦੇ ਸੀ, ਉਹਨਾਂ ਨੂੰ ਜਵਾਬ ਦੇ ਸਕੀਏ ਔਰ ਇਹੋ ਜਿਹੇ ਲੋਕਾਂ ਨੂੰ ਸਜ਼ਾ ਦੇ ਸਕੀਏ। ਤੋ ਇਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਨ ਗੁਰੂ ਸੀ, ਜਿਨ੍ਹਾਂ ਨੇ ਦੱਬੇ ਹੋਏ, ਲਤਾੜੇ ਹੋਏ, ਨਿਮਾਣੇ, ਨਿਤਾਣੇ, ਜਾਤਾਂ ਪਾਤ ਚੱਕ ਕੇ ਉਹਨਾਂ ਨੂੰ ਕਿਹਾ, "ਸਵਾ ਲੱਖ ਸੇ ਏਕ ਲਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ।" ਬਰਾਬਰਤਾ ਦਾ ਹੱਕ ਦਿੱਤਾ ਔਰ ਉਹਨਾਂ ਲੋਕਾਂ ਨੂੰ ਖੜ੍ਹਾ ਕੀਤਾ ਜਿਹੜੇ ਲੋਕ ਕਦੀ ਸੋਚ ਵੀ ਨਹੀਂ ਸਕਦੇ ਕਿ ਉਹ ਸਰਦਾਰੀਆਂ ਭੁਗਤਣਗੇ। ਉਹਨਾਂ ਨੂੰ ਬਹਾਦਰ ਬਣਾਇਆ, ਉਹਨਾਂ ਨੂੰ ਦਸਤਾਰਾਂ ਸਜਾਈਆਂ, ਸ਼ਸਤਰ ਦਿੱਤੇ, ਉਹਨਾਂ ਨੂੰ ਘੋੜੇ ਤੇ ਚੜ੍ਹਨ ਦਾ ਅਧਿਕਾਰ ਦਿੱਤਾ, ਨਗਾਰਾ ਵਜਾਉਣ ਦਾ ਅਧਿਕਾਰ ਦਿੱਤਾ ਔਰ ਉਹਨਾਂ ਨੂੰ ਸਤਿਕਾਰ ਤੇ ਮਾਣ ਦਾ ਸਮਾਜ ਜੀਉਣ ਦਾ ਹੱਕ ਦਿੱਤਾ। ਇਹ ਸਨ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਉਹਨਾਂ ਨੇ ਹੱਕ ਤੇ ਸੱਚ ਦੀ ਲੜਾਈ ਵਾਸਤੇ ਜਿੱਥੇ ਆਪਣਾ ਪਰਿਵਾਰ ਵਾਰਿਆ, ਉੱਥੇ ਨਾਲ ਹੀ ਆਪਣਾ ਆਪ ਵੀ ਉਹਨਾਂ ਨੇ ਸਾਰਾ ਜੀਵਨ ਲਗਾ ਦਿੱਤਾ। ਇਸ ਵਾਸਤੇ ਮਹਾਤਮਾ ਗਾਂਧੀ ਵਰਗੇ ਮਾੜੀ ਸੋਚ ਦੇ ਲੋਕਾਂ ਨੂੰ ਸਜ਼ਾ ਦੇਣਾ ਹੱਕ ਬਣਦਾ ਸੀ, ਤੋ ਸਿੱਖਾਂ ਨੇ ਸਜ਼ਾ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।